ਆਜੋ ਪਿਆਰੇ ਬੱਚਿਓ ਆਜੋ, ਆਜੋ ਪਿਆਰੇ ਬੱਚਿਓ ਆਜੋ, ਤੁਹਾਨੂੰ ਆਪਣਾ ਸਕੂਲ ਦਿਖਾਵਾਂ। ਸੋਹਣੇ ਗੇਟ ਤੇ ਸੋਹਣੀਆਂ ਕੰਧਾਂ ਆਪਣੇ ਹੱਥੀਂ ਸਜਾਵਾਂ। ਹਰ ਕੋਨਾ ਹੈ ਸੋਹਣਾ ਸੋਹਣਾ ਸੋਹਣਾ, ਹਰ ਕੋਨੇ ਲੈ ਕੇ ਜਾਵਾਂ। ਕਿਸੇ ਕੋਨੇ ਤੇ ਫੁਲਕਾਰੀ ਕੱਢੇ ਕੱਢੇ ਕੋਈ ਸੁਆਣੀ, ਕਿਸੇ ਕੋਨੇ ਤੇ ਭੰਗੜਾ ਪਾਉਂਦੇ ਤੱਕਿਓ ਪੰਜਾਬ ਦੇ ਹਾਣੀ। ਕਿਸੇ ਕੋਨੇ ਤੇ ਭੰਗੜਾ ਪਾਉਂਦੇ ਤੱਕਿਓ ਪੰਜਾਬ ਦੇ ਹਾਣੀ। ਇਹਨਾਂ ਹਾਸਿਆਂ ਪਿੱਛੇ ਛੁਪੀ ਹੈ ਅਜਬ ਕਹਾਣੀ, ਇਹਨਾਂ ਹਾਸਿਆਂ ਪਿੱਛੇ ਛੁਪੀ ਹੈ ਅਜਬ ਕਹਾਣੀ। ਆਜੋ ਪਿਆਰੇ ਬੱਚਿਓ ਆਜੋ, ਆਜੋ ਪਿਆਰੇ ਬੱਚਿਓ ਆਜੋ। ਗੁਰੂ ਅੰਗਦ ਦੇਵ ਸਾਹਿਬ ਦੀ ਇੱਕ ਤਸਵੀਰ ਬਣਾਈ, ਗੁਰੂ ਅੰਗਦ ਦੇਵ ਸਾਹਿਬ ਦੀ ਇੱਕ ਤਸਵੀਰ ਬਣਾਈ। ਗੁਰਮੁਖੀ ਲਿਪੀ ਨੂੰ ਜਿਨ੍ਹਾਂ ਮਾਣ ਬਖਸ਼ਿਆ, ਆਪਣੇ ਹੱਥੀਂ ਸਜਾਈ। ਗੁਰਮੁਖੀ ਲਿਪੀ ਨੂੰ ਮਾਣ ਬਖਸ਼ ਕੇ ਆਪਣੇ ਹੱਥੀਂ ਸਜਾਈ। ਗੁਰਬਾਣੀ ਨੂੰ ਕਿੱਦਾਂ ਪੜ੍ਹਨਾ ਗੁਰੂਆਂ ਜੁਗਤ ਸਿਖਾਈ। ਮਨ ਜੀਤੇ ਜਗ ਜੀਤ ਉਹਨਾਂ ਰਾਹ ਦਿਖਾਈ, ਮਨ ਜੀਤੇ ਜਗਜੀਤ ਉਹਨਾਂ ਰਾਹ ਦਿਖਾਈ। ਛੋਟੀ ਕਵਿਤਾ ਦਾ ਵੱਡਾ ਸ਼ਾਇਰ ਭਾਈ ਵੀਰ ਸਿੰਘ ਦੀਆਂ ਤਸਵੀਰਾਂ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਕਸਕਾਈ ਕੰਨੀ। ਛੋਟੀ ਕਵਿਤਾ ਦਾ ਵੱਡਾ ਸ਼ਾਇਰ ਭਾਈ ਵੀਰ ਸਿੰਘ ਦੀਆਂ ਤਸਵੀਰਾਂ ਕਿਸੇ ਕੰਧ ਦੇ ਉੱਤੇ ਬਣੀਆਂ ਰਾਜੇ ਰਣਜੀਤ ਦੀਆਂ ਵਹੀਰਾਂ। ਕਿਸੇ ਕੰਧ ਦੇ ਉੱਤੇ ਬਣੀਆਂ ਰਾਜੇ ਰਣਜੀਤ ਦੀਆਂ ਵਹੀਰਾਂ। ਸ਼ੇਰੇ ਪੰਜਾਬ ਕਹਾਇਆ ਜਿਸਨੇ ਤੇ ਬਦਲਤੀਆਂ ਤਕਦੀਰਾਂ। ਸ਼ੇਰੇ ਪੰਜਾਬ ਕਹਾਇਆ ਜਿਸਨੇ ਤੇ ਬਦਲਤੀਆਂ ਤਕਦੀਰਾਂ। ਆਜੋ ਪਿਆਰੇ ਬੱਚਿਓ ਆਜੋ, ਤੁਹਾਨੂੰ ਆਪਣਾ ਸਕੂਲ ਦਿਖਾਵਾਂ। ਸੋਹਣੇ ਗੇਟ ਤੇ ਸੋਹਣੀਆਂ ਕੰਧਾਂ ਹੱਥੀਂ ਖੂਬ ਸਜਾਵਾਂ, ਹੱਥੀਂ ਖੂਬ ਸਜਾਵਾਂ। ਸਰਦਾਰ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਸੁਖਦੇਵ ਰਾਜਗੁਰੂ ਇੱਕ ਦੂਜੇ ਨਾਲ ਕਿੱਦਾਂ ਜੁੜਦੇ, ਇੱਕ ਦੂਜੇ ਨਾਲ ਕਿੱਦਾਂ ਜੁੜਦੇ। ਸ਼ਹੀਦਾਂ ਤੋਂ ਲੈ ਪ੍ਰੇਰਨਾ, ਕਿਵੇਂ ਦੇਸ਼ ਕੌਮ ਵੱਲ ਨੇ ਮੁੜਦੇ। ਜਲ੍ਹਿਆਂ ਵਾਲੇ ਬਾਗ ਦਾ ਸਾਕਾ, ਜਲ੍ਹਿਆਂ ਵਾਲੇ ਬਾਗ ਦਾ ਸਾਕਾ ਅੱਖਾਂ ਸਾਹਮਣੇ ਦੇਖੋ। ਜਲ੍ਹਿਆਂ ਵਾਲੇ ਬਾਗ ਦਾ ਸਾਕਾ ਅੱਖਾਂ ਸਾਹਮਣੇ ਦੇਖੋ। ਵਿੱਚ ਸਕੂਲਾਂ ਆ ਕੇ ਪਹਿਲਾਂ ਸ਼ਹੀਦਾਂ ਨੂੰ ਮੱਥਾ ਟੇਕੋ। ਵਿੱਚ ਸਕੂਲਾਂ ਆ ਕੇ ਪਹਿਲਾਂ ਸ਼ਹੀਦਾਂ ਨੂੰ ਮੱਥਾ ਟੇਕੋ। ਨਕਸ਼ੇ ਕਦਮਾਂ ਉੱਤੇ ਚੱਲਣ ਦਾ ਕਰ ਲਓ ਵਾਅਦਾ, ਪੱਕਾ ਕਰੋ ਇਰਾਦਾ, ਪੱਕਾ ਕਰੋ ਇਰਾਦਾ। ਆਓ ਦੇਖੋ ਸੋਹਣ ਸਿੰਘ ਭਕਨਾ ਬਾਬਾ, ਹੱਥ 'ਚ ਖੂੰਡੀ ਫੜ ਕੇ। ਉਹ ਖੜ੍ਹਾ ਸਾਡਾ ਸੋਹਣ ਸਿੰਘ ਭਕਨਾ ਬਾਬਾ, ਹੱਥ 'ਚ ਖੂੰਡੀ ਫੜ ਕੇ। ਗਦਰ ਲਹਿਰ ਕਾਮਾਗਾਟਾ, ਕਿਵੇਂ ਬੋਲਿਆ ਸਿਰ ਚੜ੍ਹ ਕੇ। ਸਕੂਲ ਦੀ ਖਾਤਰ ਮੱਝ ਵੇਚਤੀ ਤੇ ਹੋਕਾ ਦਿੱਤਾ ਖੜ੍ਹ ਕੇ। ਆਪਣੇ ਸਾਰੇ ਬੱਚੇ ਪੜ੍ਹਾ ਲਓ ਸਕੂਲਾਂ ਦੇ ਵਿੱਚ ਪੜ੍ਹ ਕੇ, ਸਕੂਲਾਂ ਦੇ ਵਿੱਚ ਪੜ੍ਹ ਕੇ। ਕਲਪਨਾ ਚਾਵਲਾ ਪੁਲਾੜ ਯਾਤਰੀ, ਸਾਡੇ ਦੇਸ਼ ਦਾ ਮਾਣ। ਕਲਪਨਾ ਚਾਵਲਾ ਪੁਲਾੜ ਯਾਤਰੀ, ਸਾਡੇ ਦੇਸ਼ ਦਾ ਮਾਣ। ਅਬਦੁਲ ਕਲਾਮ ਨੇ ਦੱਸਿਆ ਸਾਨੂੰ ਕਿਵੇਂ ਪੜ੍ਹਨੀ ਹੈ ਵਿਗਿਆਨ। ਉੱਡਣਾ ਸਿੱਖ ਮਿਲਖਾ ਸਿੰਘ, ਉੱਡਣਾ ਸਿੱਖ ਹੈ ਮਿਲਖਾ ਸਿੰਘ, ਸਾਡੇ ਦੇਸ਼ ਦੀ ਸ਼ਾਨ। ਉੱਡਣਾ ਸਿੱਖ ਹੈ ਮਿਲਖਾ ਸਿੰਘ, ਸਾਡੇ ਦੇਸ਼ ਦੀ ਸ਼ਾਨ, ਸਾਡੇ ਦੇਸ਼ ਦੀ ਸ਼ਾਨ। ਭੀਮ ਰਾਓ ਅੰਬੇਦਕਰ ਦੇਖੋ, ਭੀਮ ਰਾਓ ਅੰਬੇਦਕਰ ਦੇਖੋ, ਜਿਸ ਨੇ ਲਿਖਿਆ ਸੰਵਿਧਾਨ। ਭੀਮ ਰਾਓ ਅੰਬੇਦਕਰ ਦੇਖੋ, ਜਿਸ ਨੇ ਲਿਖਿਆ ਸੰਵਿਧਾਨ। ਉਸ ਦੀ ਵਿੱਦਿਆ ਨੂੰ ਮੰਨਦਾ ਕੁੱਲ ਜਹਾਨ, ਉਸ ਦੀ ਵਿੱਦਿਆ ਨੂੰ ਮੰਨਦਾ ਕੁੱਲ ਜਹਾਨ।
ਆਜੋ ਪਿਆਰੇ ਬੱਚਿਓ ਆਜੋ, ਤੁਹਾਨੂੰ ਸਕੂਲ ਦਿਖਾਵਾਂ। ਉਹ ਤਸਵੀਰ ਹੈ ਪਾਤਰ ਦੀ, ਉਹ ਤਸਵੀਰ ਹੈ ਪਾਤਰ ਦੀ, ਜਿਸ ਦਾ ਰੁੱਖ ਅਰਜ਼ ਕਰੇ। ਉਹ ਤਸਵੀਰ ਹੈ ਪਾਤਰ ਦੀ, ਜਿਸ ਦਾ ਰੁੱਖ ਅਰਜ਼ ਕਰੇ। ਸੋਹਣੇ ਸਕੂਲ ਪਿੰਡ ਦਾ ਸੋਹਣਾ ਸਕੂਲ, ਸ਼ਾਲਾ ਤਰੱਕੀ ਕਰੇ Sukh, ਸ਼ਾਲਾ ਤਰੱਕੀ ਕਰੇ Sukh, ਸ਼ਾਲਾ ਤਰੱਕੀ ਕਰੇ, ਤਰੱਕੀ ਕਰੇ। ਦਾਖਲਾ ਕਰਵਾਓ।